ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫਿਰ ਸੈਂਤੀ Australian ਸਿੱਖ ਖੇਡਾਂ Sydney ਤੋਂ। ਪੰਜਾਬ ਟੀਵੀ ਦੇ ਨਾਲ ਸਾਰੇ ਦਰਸ਼ਕਾਂ ਨੂੰ ਦੱਸੀ ਕਿ ਜਿਸ ਵਕਤ ਅਸੀਂ ਇਹ- ਜਿਸ ਜਗ੍ਹਾ ਤੇ ਇਸ ਵਕਤ ਅਸੀਂ ਖੜੇ ਹਾਂ, ਪੰਜਾਬੀ ਸੱਥ ਨਾਮ ਦੀ ਇਹ ਜਗ੍ਹਾ ਹੈ ਔਰ ਆਪਾਂ ਜਾਣਾਂਗੇ ਧਨਵੰਤ ਸਿੰਘ ਹੁਣਾਂ ਤੋਂ, ਉਹਨਾਂ ਦੀ ਟੀਮ ਤੋਂ ਕਿ ਇਹਦੇ ਪਿੱਛੇ ਮਕਸਦ ਕੀ ਆ। ਧਨਵੰਤ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਪੰਜਾਬ ਟੀਵੀ ਦੇ ਉੱਪਰ।
ਸਵਾਗਤ ਹੈ ਜੀ ਤੁਹਾਡਾ, ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਮੌਕਾ ਦੇ ਰਹੇ ਹੋ ਆਪਣੇ ਚੈਨਲ ਤੋਂ।
ਧਨਵੰਤ ਸਿੰਘ ਜੀ, ਪੰਜਾਬੀ ਸੱਥ ਪੜਿਆ ਜਾ ਰਿਹਾ, ਬਹੁਤ ਸਾਰੇ ਪੁਰਾਣੇ ਗਾਣੇ ਲੱਗੇ ਹੋਏ ਆ ਸਦੀਕ ਹੁਣਾਂ ਦੇ ਉਰਾਂ ਔਰ ਨਾਲ ਇੰਸਟਰੂਮੈਂਟ ਪਏ ਆ, ਜਵਾਕ ਆ ਜਿਹੜੇ ਬੜੇ ਸ਼ੌਂਕ ਦੇ ਨਾਲ ਫੋਟੋ ਬੂਥ ਦੇ ਵਿੱਚ ਫੋਟੋ ਖਿਚਾ ਰਹੇ ਆ। ਇਹਦੇ ਪਿੱਛੇ ਮੇਨ ਮਕਸਦ ਕੀ ਆ?
ਦੇਖੋ, ਦੁਨੀਆ ਬਹੁਤ ਰੰਗੀ, ਸਭ ਤਰ੍ਹਾਂ ਦੇ ਰੰਗ ਨੇ ਪੰਜਾਬੀ ਵਿਰਾਸਤ ਦੇ ਵਿੱਚ।
ਜੀ।
ਉਹਦੇ ਵਿੱਚੋਂ ਇੱਕ ਇਹ ਰੰਗ ਹੈ ਜਿਹੜਾ ਸਾਜ਼ਾਂ, ਗਾਉਣ, ਪਾਣੀ, ਇਹਦੇ ਨਾਲ ਰਿਲੇਟਡ ਆ ਤੇ ਉਸ ਕਲਾ ਨੂੰ ਅਸੀਂ ਪ੍ਰਮੋਟ ਕਰਕੇ ਬਾਕੀ ਜਿਹੜਾ ਪ੍ਰਚਾਰ ਹੈ ਸਿੱਖੀ ਦਾ, ਆਪਣੇ ਪੰਜਾਬੀਅਤ ਦਾ, ਉਹ ਆਪਣੇ ਅਦ- ਅਦਾਰਿਆਂ ਤੋਂ, ਬਾਕੀਆਂ ਤੋਂ ਹੋ ਰਿਹਾ। ਸਾਡਾ ਜਿਹੜਾ ਪ੍ਰਮੋਸ਼ਨ ਪ੍ਰਮੋਸ਼ਨ ਹੈ ਪੰਜਾਬੀ ਸਾਜ਼ਾਂ ਨਾਲ, ਪੰਜਾਬੀ ਆਪਣੇ ਪਹਿਰਾਵੇ ਨਾਲ ਤੇ ਪੰਜਾਬੀ ਰੰਗ ਰੂਪ ਨਾਲ, ਪੰਜਾਬੀ ਸਿੱਖਣ ਨਾਲ, ਬੋਲਣ ਨਾਲ, ਉਹਦੇ ਬਾਰੇ ਅਸੀਂ ਪ੍ਰਮੋਟ ਕਰ ਰਹੇ ਹਾਂ।
ਜੀ।
ਪਿਛਲੀ ਗੇਮਾਂ ਦੇ ਵਿੱਚ ਅਸੀਂ ਸ਼ੁਰੂ ਕੀਤਾ ਸੀ ਤੇ ਸਾਨੂੰ ਭਰਪੂਰ ਹੰਗਾਰਾ ਮਿਲਿਆ ਸੀ।
ਜੀ।
ਉਹਨਾਂ ਦੇ ਉਸ ਤਜਰਬੇ ਦੇ ਬੇਸ ਤੇ ਹੀ ਸਾਨੂੰ ਇਸ ਵਾਰ ਫੇਰ ਸੱਦਾ ਮਿਲਿਆ ਤੇ ਅਸੀਂ ਹੱਸ ਕੇ ਕਬੂਲਿਆ। ਤੇ ਬਲੀਵ ਕਰਿਓ, ਅਸੀਂ ਕੋਈ ਗੇਮ ਨਹੀਂ ਦੇਖੀ, ਕੋਈ ਖੇਡ ਨਹੀਂ ਦੇਖੀ, ਅਸੀਂ ਆਪਣਾ ਡੈਡੀਕੇਟ ਹੋ ਕੇ ਲੱਗੇ ਹੋਏ ਆ। ਸਾਡੀ ਟੀਮ ਹੈ, ਗੁਰਮੇਲ ਭਾਜੀ ਨੇ, ਸੁਦਾਗਰ ਭਾਜੀ ਨੇ, ਸਰਬਜੀਤ ਭਾਜੀ ਨੇ, ਕਮਲ ਹੈ। ਅਸੀਂ ਪਿੱਠ ਪਿੱਛੇ ਆਪਣੀ ਮਿਹਨਤ ਕਰਕੇ, ਰਾਤਾਂ ਨੂੰ ਜਾਗ ਜੂਗ ਕੇ, ਇੱਧਰ ਉੱਧਰ ਕਰਕੇ ਮਸਾਲਾ ਇਕੱਠਾ ਕਰਦੇ ਆ ਤੇ ਆਹ ਤੁਹਾਡੇ ਸਾਹਮਣੇ ਜੋ ਕੁਛ ਹੈ ਹਾਜ਼ਰ ਹੈ।
ਬਿਲਕੁਲ ਜੀ।
ਆਉਂਦੀ ਜਾਂਦੀ ਕਲਾ ਸਾਡੇ ਕੋਲੇ ਅਗਲਾ ਜ਼ਾਹਰ ਕਰਦਾ ਹੈ, ਕਿਸੇ ਨੂੰ ਨੱਚਣਾ ਆਉਂਦਾ, ਕਿਸੇ ਨੂੰ ਬੋਲਣਾ ਆਉਂਦਾ ਤੇ ਅਸੀਂ ਹਰੇਕ ਨੂੰ ਪ੍ਰਮੋਟ।
ਅੱਛਾ, ਮੀਨਸ ਤੁਸੀਂ ਇਹ ਵੀ ਰੱਖਿਆ ਹੋਇਆ, ਅਗਰ ਕੋਈ ਆਪਣਾ ਟੈਲੈਂਟ ਇੱਥੇ ਕੱਢਣ ਅ, ਵਿਖਾਉਣਾ ਚਾਹਵੇ, ਕੋਈ ਕਵਿਸ਼ਰੀ, ਕੋਈ ਬੋਲ, ਕੋਈ ਸੰਗੀਤ, ਕੋਈ ਕਵਿਤਾ, ਕੋਈ ਚੁਟਕਲਾ, ਉਹ ਕਰ ਸਕਦਾ?
ਦੇਖੋ, ਅਸੀਂ ਤਿੰਨ ਜਾਣੇ ਆ, ਅਸੀਂ ਆਪੋ ਵਿੱਚ ਕਵੀਸ਼ਰੀ ਵੀ ਲਿਖ ਵੀ ਲੈਂਦੇ ਆ, ਅਸੀਂ ਬੋਲ ਵੀ ਦਿੰਦੇ ਆ। ਸ਼ੁਰੂਆਤ ਸਾਡਾ ਗਰੁੱਪ ਇੱਥੋਂ ਹੀ ਹੋਇਆ ਸੀ ਤੇ ਸ਼ਾਇਦ ਅਸੀਂ ਕਰਾਂਗੇ ਵੀ ਕੋਈ ਨਾ ਕੋਈ ਹੁਣੇ।
ਜੀ। ਜੀ।
ਤੇ ਬਿਲਕੁਲ ਜੋ ਤੁਸੀਂ ਕਿਹਾ ਉਵੇਂ ਹੀ ਅਸੀਂ ਕਰਾਂਗੇ। ਇੱਥੇ ਖੁੱਲੀ ਸਪੇਸ ਆ ਸਾਡੇ ਕੋਲੇ, ਕੋਈ ਟਾਈਮ ਦੀ ਪਾਬੰਦੀ ਨਹੀਂ, ਸਪੇਸ ਹੈ, ਮਾਈਕ ਹੈ ਤੇ ਹੋਰ ਕੀ ਚਾਹੀਦਾ ਹੁੰਦਾ ਨੱਚਣ ਗਾਉਣ ਵਾਲੇ?
ਬਿਲਕੁਲ ਜੀ।
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ, ਉਹ ਸਾਡਾ ਹੈ।
ਬੋਲੀ ਮੈਂ
ਤੇ ਬਾਕੀ ਸ- ਜੋ ਕਿ ਤੁਸੀਂ ਦੇਖ ਰਹੇ ਹੋ ਉਹ ਹੈ। ਉਧਰ ਸਾਡੇ ਕੋਲ ਸਰਦਾਰ ਜੀ ਬੈਠੇ ਨੇ, ਮਹਾਵੀਰ ਸਿੰਘ, ਉਹ ਸਾਡੀ ਹਿਸਟਰੀ ਆ।
ਜੀ।
ਉਹ ਕੱਲ੍ਹ ਦੇ ਸਾਡੇ ਪੰਜਾਬੀ ਸੱਥ ਦੇ ਵਿੱਚ ਬੈਠੇ ਨੇ। ਪਹਿਲੀਆਂ ਸਿੱਖ ਖੇਡਾਂ ਦੇ ਕਰਤਾ ਧਰਤਾ ਉਹ ਨੇ ਉੱਨੀ ਸੌ ਅਠਾਸੀ ਤੋਂ ਲੈ ਕੇ, ਜਦੋਂ ਪੰਜ ਟੀਮਾਂ ਤੋਂ ਸ਼ੁਰੂ ਹੋਇਆ ਸੀ।
ਜੀ। ਅੱਛਾ ਜੀ।
ਤੇ ਅੱਜ ਇਹ ਹੁਣ ਦੇਖੋ ਆਪਾਂ ਮਿਲੀਅਨ ਡਾਲਰਾਂ ਦੀ ਗੱਲ ਕਰ ਰਹੇ ਹਾਂ।
ਕਿਆ ਬਾਤ।
ਤੇ ਉਹ ਸਾਨੂੰ ਅਸੀਂ ਸੁਭਾਗ ਹੈ ਸਾਡੇ ਵਿੱਚ ਬੈਠੇ ਨੇ ਉਹ।
ਛੱਤ ਦੇ ਟਰਸ, ਫਰਸ਼ ਟਰਸ ਅਤੇ ਪ੍ਰੀ ਫੈਬਰੀਕੇਟਡ ਵਾਲ ਫਰੇਮਾਂ ਨੂੰ ਬਣਾਉਣ ਵਿੱਚ ਅਸਟਰਸ ਦਾ ਕੋਈ ਮੁਕਾਬਲਾ ਨਹੀਂ। ਹਾਈ ਕੁਆਲਿਟੀ ਦੀ ਫੁੱਲ ਗਰੰਟੀ ਆ। ਮੈਲਬੌਰਨ ਦੇ ਸਭ ਤੋਂ ਵੱਡੇ ਵੁੱਡ ਸਪਲਾਇਰਾਂ ਵਿੱਚੋਂ ਇੱਕ ਹੈ ਟੀਮ ਅਸਟਰਸ। ਮਿਹਨਤੀ ਤੇ ਡੈਡੀਕੇਟਡ ਟੀਮ ਵੱਲੋਂ ਤਿਆਰ ਕੀਤੇ ਫਰੇਮ ਤੇ ਜਿਨ੍ਹਾਂ ਦਾ ਕੋਈ ਮੁਕਾਬਲਾ ਨਹੀਂ। ਉਪਕਾਰ ਸਿੰਘ ਤੇ ਸ਼ਮਸ਼ੇਰ ਸਿੰਘ ਦਾ ਲੰਬਾ ਤਜਰਬਾ ਤੇ ਮਦਦ ਕਰੇਗਾ ਤੁਹਾਡੇ ਹਰ ਪ੍ਰੋਜੈਕਟ ਨੂੰ ਨੈਕਸਟ ਲੈਵਲ ਤੱਕ ਲੈ ਕੇ ਜਾਣ ਲਈ। ਨਾਮ ਅਸਟਰਸ ਤੇ ਅੱਖਾਂ ਬੰਦ ਕਰਕੇ ਕਰੋ ਟਰਸਟ। ਸੰਪਰਕ ਕਰੋ ਅਸਟਰਸ private limited. Call us zero four eight three zero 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 zero. Visit us w w w dot astras dot com. ਪਤਾ ਨੋਟ ਕਰੋ, ਪੈਲਸਨ ਕੋਰਟ, ਡੈਂਡੀਨੋਂਗ ਸਾਊਥ।
ਆਹ ਦੇਖੋ ਭੈਣ ਜੀ ਵਰਗੇ ਸਾਡੇ ਅ- ਅਣਥੱਕ ਵਰਕਰ ਹਨ,
ਗੁਰਮੇਲ ਸਿੰਘ ਜੀ, ਤੁਸੀਂ ਦੱਸੋ, ਬੱਚਿਆਂ ਦੇ ਵਿੱਚ ਜਿਹੜਾ ਇੱਥੇ ਉਤਸ਼ਾਹ ਹੈ, ਇਹ ਸਿਰਫ ਇੱਥੇ ਆਣ ਕੇ ਫੋਟੋ ਬੂਥ ਲਾਇਆ ਹੈ ਜਾਂ ਜੇ ਕੋਈ ਖਰੀਦਣਾ ਚਾਹਵੇ, ਜਿਵੇਂ ਬੜੇ ਸੋਹਣੇ ਕੋਕਿਆਂ ਵਾਲੇ ਖੁੰਡੇ ਨੇ, ਟਕੂਏ ਨੇ, ਇਹ ਖਰੀਦਣਾ ਚਾਹਵੇ ਲੈ ਵੀ ਸਕਦਾ ਜਾਂ ਸਿਰਫ ਫੋਟੋ ਵਾਸਤੇ ਰੱਖੇ?
ਅ, ਦੇਖੋ ਜੀ, ਅਸੀਂ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਇਸ ਕਵਰੇਜ ਲਈ। ਤੇ ਜਿੱਦਾਂ ਧਨਵੰਤ ਵੀਰ ਭੱਠਲ ਨੇ ਵੀ ਦੇਖਿਆ ਦੱਸਿਆ ਤੁਹਾਨੂੰ ਕਿ ਸਾਡੀ ਟੀਮ ਹੈ ਜਿਹੜਾ, ਉਹਦਾ ਮੇਨ ਮਕਸਦ ਹੈ ਕਿ ਅਸੀਂ ਪੰਜਾਬੀ ਸੱਭਿਆਚਾਰ ਨੂੰ ਪ੍ਰਮੋਟ ਕਰਨਾ, ਉਹ ਖਾਸ ਕਰਕੇ ਸੱਥ ਨੂੰ। ਔਰ ਸੱਥ ਦੇ ਵਿੱਚ ਜਦੋਂ ਅਸੀਂ ਇਹ ਕਨਸੈਪਟ ਲੈ ਕੇ ਸੱਥ ਦਾ, ਉਹਦੇ ਵਿੱਚ ਅਸੀਂ ਪੁਰਾਣੇ ਜਿਹੜੇ ਹੈਗੇ ਆ ਸਾਡੇ ਬਰਤਨ, ਭਾਂਡੇ, ਸਾਜ਼ ਜਾਂ ਕੋਈ ਸਾਡਾ ਪ੍ਰੋਪਰ ਡਰੈਸ ਜਿਹੜੀਆਂ ਹੈਗੀਆਂ, ਜੁੱਤੀਆਂ ਜਾਂ ਫੁਲਕਾਰੀਆਂ ਤੱਕ ਅਸੀਂ ਉਹਨਾਂ ਨੂੰ ਡਿਸਪਲੇ ਕੀਤਾ ਹੋਇਆ ਹੈ। ਔਰ ਅਸੀਂ ਇਹਨਾਂ ਨੂੰ ਕੋਈ ਸੇਲ ਦਾ ਸਾਡੇ ਕੋਲ ਜਰੀਆ ਨਹੀਂ, ਪਰ ਆਫ ਕੋਰਸ ਜੇ ਕੋਈ ਚਾਹੁੰਦਾ ਹੈ ਵੀ ਮੈਂ ਇਹ ਖਰੀਦਣੀ ਚਾਹੁੰਦਾ, ਲੈਣਾ ਚਾਹੁੰਦਾ, ਤਾਂ ਅਸੀਂ ਉਹਦੀ ਮਦਦ ਕਰ ਸਕਦੇ ਹਾਂ। ਅਸੀਂ ਦੱਸ ਸਕਦੇ ਹਾਂ ਵੀ ਕਿੱਥੋਂ ਲੈ ਸਕਦੇ ਆ। ਤੁਸੀਂ ਖੁੰਡਿਆਂ ਟਕੂਆਂ ਦੀ ਗੱਲ ਕੀਤੀ, ਇਹ ਵੀ ਸਾਡੇ ਸੱਭਿਆਚਾਰ ਦਾ ਹਿੱਸਾ ਹੈ। ਔਰ ਇਹ ਜਿਹੜੇ ਹੈਗੇ ਆ ਸਾਡੇ ਡਿਸਪਲੇ ਤੇ ਹੀ ਨੇ ਬੇਸਿਕਲੀ, ਇੱਥੇ ਵੇਚਣ ਲਈ ਨਹੀਂ ਹੈ। ਔਰ ਵੇਚਣ ਲਈ ਅਸੀਂ ਇੱਕ ਪੰਜਾਬੀ ਨੂੰ ਪ੍ਰਮੋਟ ਕਰਨ ਲਈ ਪੰਜਾਬੀ ਕਿੱਟ ਜਿਹੜੀ ਲਰਨਿੰਗ ਕਿੱਟ ਬੱਚਿਆਂ ਲਈ, ਖਾਸ ਕਰਕੇ ਇੱਥੋਂ ਦੇ ਬੱਚਿਆਂ ਲਈ ਬਣਾਈ ਹੈ। ਔਰ ਅਸੀਂ ਬੜਾ ਹੀ ਜੈਨੂਨ ਪ੍ਰਾਈਸ ਦੇ ਉੱਤੇ ਅਸੀਂ ਤਿੰਨ ਡਾਲਰ ਦੀ ਇੱਕ ਔਰ ਦੋ ਅਸੀਂ ਪੰਜ ਡਾਲਰ ਦੀਆਂ ਅਸੀਂ ਵੇਚ ਰਹੇ ਹਾਂ, ਜਿਹਦੇ ਵਿੱਚ ਕਾਇਦਾ ਇੱਕ ਵਰਕ ਬੁੱਕ ਤੇ ਨਾਲ ਅਸੀਂ ਜਿਹੜਾ ਇੱਕ ਪੈਨਸਲ ਦਿੱਤੀ ਹੈ। ਤੇ ਉਹਦੇ ਨਾਲ ਅਸੀਂ ਚਾਹੁੰਦੇ ਹਾਂ ਵੀ ਸਾਡੇ ਇੱਥੋਂ ਦੀ ਨਵੀਂ ਜਿਹੜੀ ਪੀੜ੍ਹੀ ਹੈ, ਇੱਥੋਂ ਦੇ ਬੱਚੇ ਹੋਏ ਜਿਹੜੇ ਪੈਦਾ ਹੋਏ ਹੈ ਜਾਂ ਬਹੁਤ ਛੋਟੀ ਉਮਰ ਦੇ ਵਿੱਚ ਆ ਗਏ ਸੀ, ਉਹ ਪੰਜਾਬੀ ਨਾਲ ਜੁੜਨ, ਸਿੱਖਣ, ਬੋਲਣ। ਸਾਡਾ ਸਭ ਤੋਂ ਜ਼ਿਆਦਾ ਇਹੀ ਉਪਰਾਲਾ ਹੈ। ਔਰ ਮੇਰੇ ਖਿਆਲ ਹੈ ਵੀ ਤੁਹਾਡਾ ਵੀ ਜਰੀਏ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਸਾਰੇ ਪੰਜਾਬੀਆਂ ਨੂੰ ਕਿ ਵੱਧ ਚੜ੍ਹ ਕੇ ਜਿਹੜਾ ਹੈਗਾ ਉਸ ਪ੍ਰੋਗਰਾਮ ਵਿੱਚ ਜਾਂ ਸਾਡੀ ਪੰਜਾਬੀ ਸੱਥ ਨੂੰ ਜਿਹੜਾ ਹੈਗਾ ਉਹਦਾ ਹਿੱਸਾ ਬਣ ਕੇ ਉਹਦਾ ਦੇ ਵਿੱਚ ਜਿਹੜਾ ਹੈਗਾ ਉਹਨੂੰ ਇੰਜੋਏ ਵੀ ਕਰਨ ਔਰ ਨਾਲੇ ਉੱਥੋਂ ਜਿਹੜਾ ਹੈਗਾ ਕੁਛ ਨਾ ਕੁਛ ਜ਼ਰੂਰ ਲੈ ਕੇ ਜਾਣ, ਸਿੱਖਣ ਦੇ ਰੂਪ ਵਿੱਚ ਜਾਂ ਕਿਸੇ ਵਿੱਚ ਯੋਗਦਾਨ ਦੇ ਰੂਪ ਦੇ ਵਿੱਚ।
ਬਿਲਕੁਲ ਸਹੀ ਸੁਣਿਆ ਤੁਸੀਂ, ਮੈਲਬੌਰਨ ਦਾ ਜਾਣਿਆ ਪਹਿਚਾਣਿਆ ਨਾਮ ਸਟਾਰ ਮੋਟਰ ਵਰਕਸ। ਗੱਡੀ ਦੀ ਸਰਵਿਸ ਕਰਾਉਣੀ ਹੈ, ਟਾਇਰ ਪਵਾਉਣੇ ਹੈ, ਰੋਡ ਵਰਥੀ ਸਰਟੀਫਿਕੇਟ ਲੈਣਾ ਹੈ, ਸਭ ਕੁਝ ਹੈ ਉਪਲਬਧ, ਕਿਉਂਕਿ ਇਹ ਹੈ ਕਾਰਾਂ ਲਈ ਵਨ ਸਟਾਪ ਸ਼ਾਪ। ਨਵ ਮੱਲੀ, ਨਛੱਤਰ ਉੱਪਲ, ਅਮਨ ਮੱਲੀ, ਜਤਿੰਦਰ ਰਾਣਾ ਤੇ ਸਾਰੀ ਟੀਮ। ਤਸੱਲੀ ਬਖਸ਼ ਕੰਮ ਦੀ ਫੁੱਲ ਗਾਰੰਟੀ ਹੈ। ਅੱਜ ਹੀ ਸੰਪਰਕ ਕਰੋ star motor works Pakenham, star motor works Clyde, star motor works Cranbourne West. ਤੇ ਖੁਸ਼ੀ ਦੀ ਗੱਲ ਹੈ ਕਿ ਬਹੁਤ ਹੀ ਜਲਦ ਮੈਲਬੌਰਨ ਦੇ ਵੈਸਟ ਵਿੱਚ ਵੀ ਤੁਸੀਂ ਦੇਖੋਗੇ star motor works, star motor works.
Sir ਜੀ, ਭਾਜੀ, ਸਵਾਗਤ ਹੈ ਜੀ ਤੁਹਾਡਾ ਪੰਜਾਬ ਟੀਵੀ ਤੇ। ਮੈਂ ਸਿਰਫ ਇੰਨਾ ਜਾਣਨਾ ਚਾਹੂੰਗਾ ਲਾਸਟ ਵਿੱਚ ਕਿ ਸੱਦਾ ਪੱਤਰ ਅਗਲੀਆਂ ਖੇਡਾਂ ਮੈਲਬਨ ਦੇ ਵਿੱਚ ਹੀ, ਇਸ ਤਰ੍ਹਾਂ ਦਾ ਜਿਹੜਾ ਕਲਚਰ ਨਾਲ ਰਿਲੇਟਡ ਚੀਜ਼ਾਂ, ਖਾਸ ਕਰਕੇ ਬੱਚੇ ਬੜੇ ਸ਼ੌਕ ਦੇ ਨਾਲ ਢੱਡ ਸਰੰਗੀਆਂ ਵੇਖ ਰਹੇ ਨੇ, ਟਕੂਏ ਗੰਡਾਸੇ ਜਿਹੜੇ ਇੱਥੇ ਤੁਸੀਂ ਕੋਕਿਆਂ ਨਾਲ ਮੜੇ ਆ ਉਹ ਵੇਖ ਰਹੇ ਆ, ਪੁਰਾਣੇ ਸਾਜ਼, ਇਹ ਮੈਲਬਨ ਦੇ ਵਿੱਚ ਵੀ ਉਮੀਦ ਕੀਤੀ ਜਾ ਸਕਦੀ ਆ ਪੂਰੀ ਟੀਮ ਪਹੁੰਚੇਗੀ?
ਹਾਂਜੀ ਹਾਂਜੀ, ਬਿਲਕੁਲ ਕੀਤੀ ਜਾ ਸਕਦੀ ਹੈ ਜੀ, ਅਸੀਂ ਹਰ ਵੇਲੇ ਰੈਡੀ ਹਾਂ।
ਬਿਲਕੁਲ।
ਹਾਂਜੀ
ਜਿੱਦਾਂ ਇੱਕ ਤੁਸੀਂ ਬੜੀ ਸੋਹਣੀ ਚੀਜ਼ ਬਣਾਈ ਆ ਵੀ ਪੰਜ ਡਾਲਰ ਦੇ ਵਿੱਚ ਮਹਿਜ਼ ਤੁਸੀਂ ਪੰਜਾਬੀ ਸਿੱਖ ਸਕਦੇ ਹੋ, ਹਨਾ, ਉਹਦੇ ਪਿੱਛੇ ਦੱਸੋ ਥੋੜ੍ਹਾ ਜਿਹਾ।
ਹਾਂਜੀ। ਇੱਥੇ ਆਣ ਕੇ ਸਾਨੂੰ ਇਹ ਮਹਿਸੂਸ ਹੋਇਆ ਹੈਗਾ ਪਰਸਨਲੀ ਮੈਨੂੰ ਵੀ ਕਿ ਵੀ ਮੇਰੇ ਬੱਚੇ ਵੀ ਉੱਥੋਂ ਹੀ ਜਦੋਂ ਅਸੀਂ ਆਏ ਹਾਂ ਤੇ ਮੇਰਾ ਬੇਟਾ ਜਿਹੜਾ ਹੈਗਾ ਉਹ ਛੇ ਸੱਤ ਸਾਲ ਦਾ ਸੀ, ਪੰਜਾਬੀ ਵਧੀਆ ਬੋਲਦਾ ਸੀਗਾ, ਪਰ ਪੰਜਾਬੀ ਲਿਖਣੀ ਪੜ੍ਹਨੀ ਨਹੀਂ ਉਹਨੂੰ ਆਉਂਦੀ।
ਤੇ ਉਹਦੇ ਵਾਸਤੇ ਮੈਂ ਉੱਦਾਂ ਇੱਕ ਐਪਲੀਕੇਸ਼ਨ ਵੀ ਬਣਾਈ ਸੀਗੀ, ਉਹਦਾ ਵੀ ਲਿੰਕ ਅਸੀਂ ਇੱਥੇ ਕਿਤੇ ਲਾਇਆ ਹੈ।
ਜੀ।
ਤੇ ਅਸੀਂ ਇਹੋ ਸੋਚ ਕੇ ਵੀ ਐਪ ਤੋਂ ਤੇ ਹਰ ਕੋਈ ਸਿੱਖ ਨਹੀਂ ਸਕਦਾ, ਕਿਉਂ ਨਾ ਉਹਨਾਂ ਨੂੰ ਆਪਾਂ ਇੱਥੇ, ਕਈ ਸਾਡੇ ਪੇਰੈਂਟਸ ਇਹੋ ਜਿਹੇ ਆ ਜਿਨ੍ਹਾਂ ਨੂੰ ਖਿਆਲ ਹੀ ਨਹੀਂ ਆਉਂਦਾ ਕਿ ਇਹ ਵੀ ਕੀਤਾ ਜਾ ਸਕਦਾ।
ਖਿਆਲ ਨਹੀਂ ਆਉਂਦਾ, ਟਾਈਮ ਹੀ ਨਹੀਂ ਹੈ।
ਬੜੇ ਲੋਕ ਨੇ ਜਿਨ੍ਹਾਂ ਨੂੰ ਇਹ ਹੀ ਨਹੀਂ ਪਤਾ ਕਿ ਕਿਤਾਬਾਂ ਮਿਲ ਸਕਦੀਆਂ ਨੇ ਪੰਜਾਬੀ ਦੀਆਂ।
ਜੀ।
ਫਿਰ ਇਹ ਉਪਰਾਲਾ ਇਸੇ ਸੰਦਰਭ 'ਚ ਹੋਇਆ ਕਿਉਂਕਿ ਇੱਥੇ ਇਹ ਅਵੇਲੇਬਲ ਆਮ ਥੋਕ 'ਚ ਹੈਗੀਆਂ ਨਹੀਂ ਗੀਆਂ ਕਿਤਾਬਾਂ। ਜੇ ਕੋਈ ਲੈਣ ਵੀ ਜਾਂਦਾ ਤੇ ਉਹ ਆਨਲਾਈਨ ਆਰਡਰ ਕਰਨੀਆਂ ਪੈਂਦੀਆਂ ਨੇ, ਆਉਂਦੀਆਂ ਨੇ, ਨਹੀਂ ਆਉਂਦੀਆਂ, ਪਤਾ ਨਹੀਂ।
ਜੀ।
ਤੇ ਉਹਨਾਂ ਪੇਰੈਂਟਸ ਦੀ ਅਸੀਂ ਹੈਲਪ ਕਰਨ ਲਈ ਇਹ ਉਪਰਾਲਾ ਕੀਤਾ ਜੀ ਕਿ ਜਿਨ੍ਹਾਂ ਨੂੰ ਪਤਾ ਨਹੀਂ ਕਿ ਇਸ ਟਾਈਪ ਦੀਆਂ ਕਿਤਾਬਾਂ ਇੱਥੇ ਵੀ ਮਿਲ ਸਕਦੀਆਂ ਨੇ।
ਜੀ। ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ ਤੁਸੀਂ ਸਾਡੇ ਨਾਲ ਜੁੜੇ।
ਹਾਂਜੀ।
ਔਰ ਪੰਜਾਬ ਟੀਵੀ ਵੱਲੋਂ ਇਹ ਗੁਹਾਰ ਵੀ ਆ ਕਿ ਜੇ ਤੁਸੀਂ ਅਰਾਊਂਡ ਕਿਤੇ ਹੈ ਜਾਂ ਤੁਸੀਂ ਆਉਣ ਦਾ ਪ੍ਰੋਗਰਾਮ ਆ ਤੇ ਬਿਲਕੁਲ ਇੱਧਰ ਸੌਕਰ ਵਾਲੀ ਪਿੱਚ ਔਰ ਐਥਲੀਟ ਪਿੱਚ ਦੇ ਬਿਲਕੁਲ ਨਾਲ ਐਥਲੈਟਿਕਸ ਵਾਲੀ ਪਿੱਚ ਆ, ਉਹਦੇ ਨਾਲ ਹੀ ਪੰਜਾਬੀ ਸੱਥ ਲੱਗੀ ਆ। ਬੜਾ ਪਿਆਰਾ ਮਾਹੌਲ ਆ, ਪੁਰਾਣੇ ਗਾਣੇ ਚੱਲ ਰਹੇ ਆ, ਟਰੈਕ ਦੇ ਉੱਪਰ ਖੁੰਡੇ, ਚਿਮਟੇ, ਪੁਰਾਣੀਆਂ ਚੀਜ਼ਾਂ ਜਿਹੜੀਆਂ ਕੋਕਿਆਂ ਨਾਲ ਮੜੀਆਂ ਹੋਈਆਂ, ਇੱਕ ਸੰਗੀਤਕ ਮਾਹੌਲ ਵੀ ਆ।
ਸ਼ਾਮ ਨੂੰ ਤਿੰਨ ਵਜੇ ਮਲਵਈ ਗਿੱਧਾ ਵੀ ਹੋਏਗਾ, ਅਨਾਉਂਸ ਕਰ ਦਿਓ ਭਾਜੀ।
ਔਰ ਬਿਲਕੁਲ ਜੀ, ਤਿੰਨ ਵਜੇ ਜਿੱਦਾਂ ਇਹਨਾਂ ਨੇ ਕਿਹਾ ਮਲਵਈ ਗਿੱਧਾ ਹੋਣਾ, ਸੋ ਤੁਸੀਂ ਇੱਥੇ ਆਣ ਕੇ ਵੇਖ ਸਕਦੇ ਹੋ, ਬੜਾ ਪਿਆਰਾ ਮਾਹੌਲ ਆ। ਸੋ ਜਰੂਰ ਇੱਥੇ ਹੋ ਪੰਜਾਬੀ ਸੱਥ ਜਿਹੜੀ ਇੱਥੇ ਸਿੱਖ ਖੇਡਾਂ ਸਿਡਨੀ ਦੇ ਵਿੱਚ। ਸੋ ਜੁੜੇ ਰਹੋ ਇਸੇ ਤਰ੍ਹਾਂ ਪੰਜਾਬ ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।
ਫੋਨ ਕਿਉਂ ਨਹੀਂ ਚੱਕ ਰਿਹਾ ਮੇਰਾ?
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਨਿਰਵੈਰ ਬਾਈ, ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਾ। ਹੁਣ ਮੈਂ ਘਰੇ ਆ ਗਿਆ ਤੇ ਹੁਣ ਮੈਂ ਤੁਹਾਨੂੰ ਆਫਿਸ 'ਚ ਆ ਕੇ ਮਿਲਦਾ, ਠੀਕ ਹੈ ਬਾਈ ਜੀ। ਵਾਹ, ਅੱਛਾ।
ਕਿੱਥੇ ਰਹਿ ਗਏ ਸੀ ਤੁਸੀਂ? ਮੈਂ ਫੋਨ ਤੇ ਫੋਨ ਕਰ ਰਹੀ ਹਾਂ, ਈਮੇਲਸ ਆਈਆਂ ਪਈਆਂ, ਘਰ ਬਣ ਕੇ ਰੈਡੀ ਹੈ। ਤੁਸੀਂ ਕਿਸੇ ਨਾਲ ਗੱਲ ਕੀਤੀ?
ਉਹ ਮੈਂ ਨਿਰਵੈਰ ਬਾਈ ਨਾਲ ਗੱਲ ਕਰ ਰਿਹਾ ਸੀ, ਮੇਰੀ ਸਾਰੀ ਗੱਲ ਹੋ ਗਈ। ਲੈਂਡ ਐਂਡ ਡਿਵੈਲਪਮੈਂਟ ਦੀ ਟੀਮ ਬੜੀ ਘੈਂਟ ਟੀਮ ਹੈ, ਤੂੰ ਫਿਕਰ ਨਾ ਕਰ, ਘਰ ਤੇ ਸਮਝ ਲੈ ਵਿਕ ਗਿਆ ਸਾਡਾ।
ਉਹ ਹਾਂ ਹਾਂ, ਜਿੰਨੇ ਵੀ ਸਾਊਥ ਈਸਟ ਦੇ ਵਿੱਚ ਨਾ ਸੋਹਣੇ ਸੋਹਣੇ ਘਰਾਂ ਤੇ ਬੋਰਡ ਲੱਗਿਆ ਨਾ ਸੋਲਡ ਆਊਟ ਦੇ, ਉਹ ਸਾਰੇ ਲੈਂਡ ਐਂਡ ਡਿਵੈਲਪਮੈਂਟ ਦੇ ਨੇ।
ਜੇ ਤੁਸੀਂ ਵੀ ਮੈਲਬੌਰਨ ਦੇ ਸਾਊਥ ਈਸਟ ਵਿੱਚ ਘਰ ਖਰੀਦਣ ਜਾਂ ਵੇਚਣ ਲਈ ਸੋਚ ਰਹੇ ਹੋ, ਕਾਪੀ ਤੇ ਪੈਨ ਚੱਕੋ ਤੇ ਨੰਬਰ ਨੋਟ ਕਰੋ ਜ਼ੀਰੋ ਚਾਰ ਤਿੰਨ ਜ਼ੀਰੋ ਜ਼ੀਰੋ ਨੌਂ ਜ਼ੀਰੋ ਜ਼ੀਰੋ ਦੋ ਚਾਰ। ਇਹ ਨੰਬਰ ਤੇ ਗੱਲ ਕਰੋ ਨਿਰਵੈਰ ਸਿੰਘ ਕੰਦੋਲਾ, ਵਰੁਣ ਸ਼ਰਮਾ ਤੇ ਉਹਨਾਂ ਦੀ ਟੀਮ ਨਾਲ। Team land and development Melbourne, Victoria ਦੇ ਸਾਰੇ ਪਾਸੇ ਮੌਜੂਦ ਆ। ਵੈਬਸਾਈਟ ਤੇ ਜਾ ਕੇ ਵੀ ਚੈੱਕ ਕਰ ਸਕਦੇ ਹੋ W W W dot L N D groups dot com dot A U। ਜੀ ਹਾਂ, ਨਾਮ ਯਾਦ ਰੱਖੋ, Nirvair Singh Kandola from Land and Development Real Estate.